ਹਾਂਜੀ, ਕੀ ਨਾਮ ਹੈ ਤੇ ਕੀ ਪ੍ਰੋਗਰਾਮ ਹੈ?
ਜੈ ਸ਼੍ਰੀ ਰਾਮ, ਸਵਾਮੀ ਦਯਾਨੰਦ ਜੀ ਮਹਾਰਾਜ ਕੀ ਜੈ। ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਆਰੀਆ ਸਮਾਜ ਮੰਦਿਰ ਦੇ ਵਿੱਚ ਜਿਹੜਾ ਉਹ ਸਾਲ ਬਾਅਦ ਹਵਨ, ਯੱਗ, ਪੂਜਾ ਪਾਠ, ਸਤਸੰਗ ਕਰਵਾਇਆ ਜਾਂਦਾ ਹੈ। ਉਸੇ ਹੀ ਤਰ੍ਹਾਂ ਇਸ ਸਾਲ 2025 ਦੇ ਵਿੱਚ ਆਰੀਆ ਸਮਾਜ ਦੇ ਵਿੱਚ 26 ਅਪ੍ਰੈਲ ਰਾਤ 8 ਤੋਂ 10 ਤੇ 27 ਅਪ੍ਰੈਲ ਨੂੰ ਜਿਹੜਾ ਉਹ ਹਵਨ ਯੱਗ ਸਵੇਰੇ 10 ਤੋਂ ਲੈ ਕੇ 11 ਵਜੇ ਤੱਕ, ਉਹਦੇ ਤੋਂ ਬਾਅਦ ਜਿਹੜਾ ਉਹ ਸਤਸੰਗ ਕਰਵਾਇਆ ਜਾਏਗਾ, ਜਿਹਦੇ ਵਿੱਚ ਆਰਿਆ ਜਗਤ ਦੇ ਪ੍ਰਸਿੱਧ ਵਿਦਵਾਨ ਪੰਡਿਤ ਵਿਜੇ ਸ਼ਾਸਤਰੀ ਜੀ ਔਰ ਸੁਰਿੰਦਰ ਜੀ ਭਜਨੀਕ, ਜਿਹੜੇ ਭਜਨ ਗਾ ਕੇ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਔਰ ਇਹ ਸਾਰੇ ਹੀ ਅਜਨਾਲੇ ਦੀ ਮਿਹਰਬਾਨੀ ਨਾਲ, ਜਿਹੜੀ ਅਜਨਾਲੇ ਦੀ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਹਵਨ ਯੱਗ ਸਤਸੰਗ ਕਰਵਾਇਆ ਜਾ ਰਿਹਾ ਹੈ। ਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਹੀ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਟਾਈਮ ਤੇ ਜਿਹੜਾ ਉਹ ਸਾਰੇ ਸਤਸੰਗ ਸੁਣੋ। ਉਸ ਤੋਂ ਬਾਅਦ ਸਾਰਿਆਂ ਦੇ ਵਾਸਤੇ ਲੰਗਰ ਭੰਡਾਰੇ ਦੀ ਵਿਵਸਥਾ ਵੀ ਹੋਏਗੀ। ਬੋਲੋ ਜੈ ਸ਼੍ਰੀ ਰਾਮ।